ਤਰੰਨੁਮ ਦੇ ਵਿੱਚ ਗਾਉਂਦੇ ਨੇ, ਬਹੁਤ ਹੀ ਅੱਛਾ ਲਿਖਦੇ ਨੇ ਤੇ ਸੁਣਦੇ ਹਾਂ ਅਮਨ ਦਾਤੇਵਾਸੀਆ ਜੀ ਨੂੰ।
ਲਓ ਜੀ, ਬਿਲਕੁਲ।
ਰੰਗ FM radio ਸੁਣ ਰਹੇ ਸਾਰੇ ਹੀ ਦੋਸਤਾਂ ਨੂੰ ਅਮਨ ਦਾਤੇਵਾਸੀਆ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਆਪ ਜੀ ਦੇ ਪੇਸ਼ ਖਿਦਮਤ ਹੈ ਗ਼ਜ਼ਲ ਤਰੰਨੁਮ ਦੇ ਵਿੱਚ।
ਸਤਿ ਸ਼੍ਰੀ ਅਕਾਲ। ਜੀ।
ਉਮੀਦ ਹੈ ਆਪ ਜੀ ਇਸ ਨੂੰ ਪਸੰਦ ਕਰੋਗੇ। ਗ਼ਜ਼ਲ ਦਾ ਮਤਲਾ ਹੈ: ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ, ਤੁਪਕੇ ਤਰੇਲ ਦੇ ਤੇ ਸੂਰਜ ਦੀ ਰੌਸ਼ਨੀ।
ਬਹੁਤ ਅੱਛਾ।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ, ਤੁਪਕੇ ਤਰੇਲ ਦੇ ਤੇ ਸੂਰਜ ਦੀ ਰੌਸ਼ਨੀ। ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ। ਫੁੱਲਾਂ ਤੇ ਭੌਰ ਉਮੜੇ ਲੱਭਦੇ ਨੇ ਵਾਸ਼ਨਾ, ਫੁੱਲਾਂ ਤੇ ਭੌਰ ਉਮੜੇ ਲੱਭਦੇ ਨੇ ਵਾਸ਼ਨਾ। ਤਿਤਲੀਆਂ ਦੀ ਮੁੱਢ ਕਦੀਮੋਂ ਰੰਗਾਂ ਥੀ ਦੋਸਤੀ, ਤਿਤਲੀਆਂ ਦੀ ਮੁੱਢ ਕਦੀਮੋਂ ਰੰਗਾਂ ਥੀ ਦੋਸਤੀ। ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ। ਡੇਕਾਂ ਦਾ ਬੂਰ ਸ਼ਹਿਦਾ, ਚਿੜੀਆਂ ਦਾ ਚਹਿਕਣਾ, ਡੇਕਾਂ ਦਾ ਬੂਰ ਸ਼ਹਿਦਾ, ਚਿੜੀਆਂ ਦਾ ਚਹਿਕਣਾ। ਆਥਣ ਸਮੇਂ ਹੀ ਮੁੱਕਦੀ ਝੋਈ ਏ ਰਾਗਣੀ,
ਵਾਹ,
ਜੀ, ਬਹੁਤ ਅੱਛਾ, ਬਹੁਤ ਸੋਹਣਾ।
ਆਥਣ ਸਮੇਂ ਹੀ ਮੁੱਕਦੀ
ਹੂੰ।
ਝੋਈ ਏ ਰਾਗਣੀ।
क्या बात है, ਬਹੁਤ ਖੂਬ।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਹਰੀ ਹਰੀ, ਬਹੁਤ ਸੋਹਣਾ ਜੀ।
ਵਾਹ,
ਚਾਦਰ ਹਰੀ ਹਰੀ।
ਚੰਨ ਦੇ ਵਿਜੋਗ ਅੰਦਰ ਰੋਵੇ ਚਕੋਰ ਜਦ, ਚੰਨ ਦੇ ਵਿਜੋਗ ਅੰਦਰ ਰੋਵੇ ਚਕੋਰ ਜਦ,
ਹੂੰ।
ਕੁਝ ਵੀ ਨ ਕਰ ਸਕੇ ਪਰ ਮੱਸਿਆ ਦੀ ਰਾਤਰੀ, ਕੁਝ ਵੀ ਨ ਕਰ ਸਕੇ ਪਰ ਮੱਸਿਆ ਦੀ ਰਾਤਰੀ।
ਬਹੁਤ ਸੋਹਣਾ, ਬਹੁਤ ਸੋਹਣਾ।
क्या बात।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਹਰੀ ਹਰੀ, ਬਹੁਤ ਸੋਹਣਾ, ਬਹੁਤ ਅੱਛਾ, ਬਹੁਤ ਸੋਹਣਾ ਖਿਆਲ।
ਸਰ ਕੰਡਿਆਂ ਦੀ ਸਰ ਸਰ ਪੌਣਾਂ ਨੂੰ ਚੀਰਦੀ।
क्या बात, ਬਹੁਤ ਖੂਬ।
ਸਰ ਕੰਡਿਆਂ ਦੀ ਸਰ ਸਰ ਪੌਣਾਂ ਨੂੰ ਚੀਰਦੀ। ਖਾਮੋਸ਼ੀਆਂ ਨੂੰ ਖਾਂਦੀ ਦਿਨ ਭਰ ਸੰਜੀਦਗੀ।
ਬਹੁਤ ਸੋਹਣਾ, ਦਿਨ ਭਰ ਸੰਜੀਦਗੀ।
ਖਾਮੋਸ਼ੀਆਂ ਨੂੰ ਖਾਂਦੀ ਦਿਨ ਭਰ ਸੰਜੀਦਗੀ। ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਚਾਦਰ ਹਰੀ ਹਰੀ। ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਜੀ, ਬਹੁਤ ਖੂਬ।
ਜਦ ਮੋਰ ਪੈਲ ਪਾਉਂਦਾ ਹੰਝੂ ਹੈ ਕੇਰਦਾ। ਜਦ ਮੋਰ ਪੈਲ ਪਾਉਂਦਾ ਹੰਝੂ ਹੈ ਕੇਰਦਾ। ਔੜਾਂ ਚ ਨਾਚ ਕਰਦੀ ਘਟ ਚੜ੍ਹ ਕੇ ਸੌਣ ਦੀ। ਔੜਾਂ ਚ ਨਾਚ ਕਰਦੀ ਘਟ ਚੜ੍ਹ ਕੇ ਸੌਣ ਦੀ।
ਵਾਹ ਜੀ ਵਾਹ, ਬਹੁਤ।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਬਹੁਤ ਸੋਹਣਾ, ਬਹੁਤ ਅੱਛਾ।
ਵਾਹ।
ਥੋਥੇ ਨੜੇ ਚੋਂ ਨਿਕਲੇ ਨਗਮਾ ਵੈਰਾਗ ਦਾ।
ਵਾਹ।
ਥੋਥੇ ਨੜੇ ਚੋਂ ਨਿਕਲੇ ਨਗਮਾ ਵੈਰਾਗ ਦਾ। ਇਹੋ ਨੜਾ ਸੀ ਜੋ ਸੀ ਰਾਂਝੇ ਦੀ ਵੰਝਲੀ।
क्या ਬਾਤ।
ਬਹੁਤ ਅੱਛਾ, ਬਹੁਤ ਸੋਹਣਾ।
ਇਹੋ ਨੜਾ ਸੀ ਜੋ ਸੀ ਰਾਂਝੇ ਦੀ ਵੰਝਲੀ। ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ। ਸ਼ੈਤਾਨ ਬਣ ਗਿਆ ਹੈ ਬੰਦਾ ਸਵਾਰਥੀ।
ਬਹੁਤ ਅੱਛਾ।
ਸ਼ੈਤਾਨ ਬਣ ਗਿਆ ਹੈ ਬੰਦਾ ਸਵਾਰਥੀ।
ਵਾਹ।
ਨਿਕਲੀ ਉਤਾਰੇ ਵਿੱਚੋਂ ਬੰਦੇ ਦੀ ਖੋਪੜੀ।
ਬਹੁਤ ਸੋਹਣਾ।
ਨਿਕਲੀ ਉਤਾਰੇ ਵਿੱਚੋਂ ਬੰਦੇ ਦੀ ਖੋਪੜੀ। ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਵਾਹ।
ਗ਼ਜ਼ਲ ਦਾ ਮਕਤਾ ਜੀ।
ਜੀ।
ਅੱਛਾ ਪਿਰਥਵੀ ਮੈਂ ਚਲਦਾ ਚਲਦਾ ਪਤਾਲ ਨੂੰ। ਅੱਛਾ ਪਿਰਥਵੀ ਮੈਂ ਚਲਦਾ ਚਲਦਾ ਪਤਾਲ ਨੂੰ। ਅਮਨ ਮਿਲਾਂਗੇ ਤੜਕੇ, ਹੁਣ ਰਾਤ ਹੋ ਗਈ।
क्या ਬਾਤ ਹੈ, ਵਾਹ,
ਅਮਨ ਮਿਲਾਂਗੇ ਤੜਕੇ, ਹੁਣ ਰਾਤ ਹੋ ਗਈ।
ਬਹੁਤ ਅੱਛਾ, ਬਹੁਤ ਸੋਹਣਾ, ਬਹੁਤ ਸੋਹਣਾ।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ, ਤੁਪਕੇ ਤਰੇਲ ਦੇ ਤੇ ਸੂਰਜ ਦੀ ਰੌਸ਼ਨੀ।
ਬਹੁਤ ਸੋਹਣਾ, ਬਹੁਤ ਅੱਛਾ।
ਧਰਤੀ ਦੇ ਬਦਨ ਉੱਤੇ ਚਾਦਰ ਹਰੀ ਹਰੀ।
ਕਿਆ ਬਾਤ ਹੈ, ਬਹੁਤ ਖੂਬ।
ਲਾ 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 ਲਾ।
ਬਹੁਤ ਅੱਛਾ।
ਲਾ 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 ਲਾ।
ਵਾਹ, ਬਹੁਤ
ਬਹੁਤ ਅੱਛਾ ਜੀ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਅੱਛਾ ਅਮਨ ਦਾਤੇਵਾਸੀਆ ਅੱਛਾ ਜੀ।
ਸ਼ੁਕਰੀਆ ਜੀ ਤੁਹਾਡਾ, ਬਹੁਤ ਮਿਹਰਬਾਨੀ ਹੈ ਜੀ। ਲਓ ਜੀ, ਸਾਡੇ ਕਮੈਂਟਸ।